ਦੋਵੇਂ ਜੀ ਸੁੱਤੇ ਪਏ ਸਨ ਤੇ ਅੱਧੀ ਕੁ ਰਾਤ ਨੂੰ ਬੰਦੇ ਨੂੰ ਜਾਗ ਆਈ ਤੇ ਇੱਕਦਮ ਆਪਣੀ ਘਰ ਵਾਲੀ ਨੂੰ ਕਹਿੰਦਾ, "ਭਾਗਵਾਨੀ, ਉੱਠ, ਛੇਤੀ ਕਰ।" ਉਹ ਕਹਿੰਦੀ, "ਕੀ ਹੋਇਆ?" ਕਹਿੰਦਾ, "ਮੈਨੂੰ ਸੁਪਨਾ ਬੜਾ ਵਧੀਆ ਆਇਆ।" ਕਹਿੰਦੀ, "ਦੱਸੋ।" ਕਹਿੰਦਾ, "ਹਜੇ ਨਹੀਂ ਦੱਸ ਸਕਦਾ।" "ਕਦੋਂ ਦੱਸੋਗੇ?" ਕਹਿੰਦਾ, "ਐਂ ਕਰ, ਜਿਹੜਾ ਆਪਾਂ ਰਾਤੀਂ ਸੌਣ ਲੱਗਿਆਂ ਹਲਵਾ ਖਾਧਾ ਸੀ, ਉਹਦੇ 'ਚ ਕੁਝ ਵਧਿਆ ਪਿਆ ਨਾ, ਉਹਨੂੰ ਗਰਮ ਕਰਕੇ ਲਿਆ, ਮੈਂ ਖਾ ਕੇ ਦੱਸਾਂਗਾ।" ਕਹਿੰਦੇ ਉਹ ਵਿਚਾਰੀ ਫਟਾਫਟ ਗਈ, ਉਹਨੇ ਗਰਮ ਕੀਤਾ ਹਲਵਾ, ਜਿਹਨੂੰ ਆਪਾਂ ਕੜਾਹ ਵੀ ਕਹਿ ਦਿੰਦੇ ਆ, ਤੇ ਉਹਨੇ ਗਰਮ ਕਰਕੇ ਲਿਆ ਕੇ ਫੜਾਇਆ ਤੇ ਬੰਦੇ ਨੇ ਖਾਧਾ ਤੇ ਉਹ ਪੁੱਛਦੀ ਆ, "ਹੁਣ ਦੱਸੋ।" ਕਹਿੰਦਾ, "ਇਹੀ ਹੀ ਸੁਪਨਾ ਕਿ ਸਵਾਦ ਬੜਾ ਬਣਿਆ ਹੈ ਹਲਵਾ, ਸਵੇਰੇ ਪਤਾ ਨਹੀਂ ਜਾਗ ਆਉਣੀ ਹੈ ਕਿ ਨਹੀਂ ਆਉਣੀ, ਹੁਣ ਜਾਗ ਆਈ ਹੈ ਤੇ ਹੁਣੇ ਹੀ ਖਾ ਲਾ।" ਬਸ ਇਹੀ ਗੱਲ ਸਾਨੂੰ ਪਾਤਸ਼ਾਹ ਜੀ ਦੀ ਬਾਣੀ ਵੀ ਸਮਝਾਉਂਦੀ ਹੈ, ਜਦੋਂ ਵੀ ਤੂੰ ਮੋਹ ਮਮਤਾ ਦੇ ਵਿੱਚੋਂ ਜਾਗਦਾ ਹੈ, ਉਦੋਂ ਹੀ ਵਾਹਿਗੁਰੂ ਦੇ ਸਿਮਰਨ ਨਾਲ ਜੁੜ ਜਾ। ਪਤਾ ਨਹੀਂ ਇਹ ਜ਼ਿੰਦਗੀ ਲੰਬੀ ਹੋਣੀ ਹੈ ਕਿ ਨਹੀਂ ਹੋਣੀ। ਸੋ ਇਸ ਕਰਕੇ ਮਾਲਕ ਕਿਰਪਾ ਕਰਨ, ਜਦੋਂ ਵੀ ਚੇਤਾ ਆ ਜੇ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਹਾਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ, ਉਦੋਂ ਹੀ ਵਾਹਿਗੁਰੂ ਦੀ ਬਾਣੀ ਪੜ੍ਹਨ ਲੱਗ ਜਾਓ। ਜਦੋਂ ਹੀ ਮਨ ਦੇ ਵਿੱਚ ਇਹ ਖਿੱਚ ਆਈ, ਇਹ ਨਾ ਉਡੀਕੋ ਕਿ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ।